ਸਾਡੇ ਚਨਾਰਥਲ FCI ਵਿਖੇ ਮਜ਼ਦੂਰ ਦਿਵਸ ਦੇ, ਰਾਸ਼ਟਰੀ ਮਜ਼ਦੂਰ ਦਿਵਸ ਦੇ ਅਵਸਰ ਤੇ ਸਾਡੇ ਸਾਰੇ ਵੀਰਾਂ ਵੱਲੋਂ ਝੰਡਾ ਚੜ੍ਹਾਇਆ ਗਿਆ ਹੈ, ਜੋ ਕਿ ਸਾਲ ਬਾਅਦ ਇਹ ਦਿਨ ਆਉਂਦਾ ਹੈ। ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਜੋ ਇਹ ਮਜ਼ਦੂਰ ਦਿਵਸ ਹੈ, ਇਹ ਸਾਡਾ ਅੱਜ ਪੂਰੇ ਆਲ ਇੰਡੀਆ ਦੇ ਵਿੱਚ ਛੁੱਟੀ ਵੀ ਹੈ। ਅੱਜ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਇਹ ਸਾਡੇ ਵੀਰ, ਸਾਡੇ ਬਜ਼ੁਰਗ, ਜਿਨ੍ਹਾਂ ਨੇ ਸਾਰੀ ਉਮਰ ਇਸ ਸੰਸਥਾ ਦੇ ਵਿੱਚ ਕੱਢਤੀ, ਇਹਨਾਂ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਦੇ ਸਿਰ ਤੇ ਸਾਡੇ ਕਿਸਾਨ ਔਰ ਵਪਾਰੀ ਅੱਜ ਖੁਸ਼ਹਾਲ ਨੇ, ਤਾਂ ਇਹ ਸਾਰਾ ਮਜ਼ਦੂਰਾਂ ਦੀ ਬਦੌਲਤ ਹੀ ਇਹ ਸਾਰਾ ਹੋ ਰਿਹਾ ਹੈ। ਇਹਨਾਂ ਦਾ ਸਾਰਿਆਂ ਨੂੰ ਰਿਣੀ ਹੋਣਾ ਚਾਹੀਦਾ ਹੈ। ਔਰ ਮੈਂ ਸਰਕਾਰਾਂ ਨੂੰ ਬੇਨਤੀ ਕਰਦਾ, ਚਾਹੇ ਉਹ ਸੈਂਟਰ ਦੀ ਸਰਕਾਰ ਹੈ, ਚਾਹੇ ਉਹ ਪੰਜਾਬ ਦੀ ਸਰਕਾਰ ਹੈ, ਮਜ਼ਦੂਰਾਂ ਦਾ ਸਾਥ ਦੇਣਾ ਚਾਹੀਦਾ ਹੈ, ਮਜ਼ਦੂਰਾਂ ਦੇ ਇੰਕਰੀਮੈਂਟ ਵਧਾਉਣੇ ਚਾਹੀਦੇ ਨੇ, ਹਮੇਸ਼ਾ ਮਜ਼ਦੂਰਾਂ ਦਾ ਸਾਥ ਦੇਣਾ ਚਾਹੀਦਾ ਹੈ, ਜੋ ਕਿ ਸਾਡੇ ਬਿਜ਼ਨਸ ਦੀ, ਸਾਡੇ ਕਿਸਾਨੀ ਦੀ ਰੀੜ੍ਹ ਦੀ ਹੱਡੀ ਨੇ। ਮੈਂ ਅੱਜ ਸਾਰਿਆਂ ਨੂੰ, ਸਾਡੇ ਉਰੇ ਦੇ ਭਾਈਚਾਰੇ ਨੂੰ ਵੀ ਔਰ ਪੂਰੇ ਇੰਡੀਆ ਦੇ ਮਜ਼ਦੂਰ ਦਿਵਸ ਨੂੰ ਬਹੁਤ ਬਹੁਤ ਮੁਬਾਰਕਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।